ਜਾਏਗੀ। ਝੋਨੇ ਦੀ ਬਿਜਾਈ ਤੇ ਸੀਐਮ ਭਗਵੰਤ ਮਾਨ ਇੱਕ ਵੱਡਾ ਬਿਆਨ, ਸਟੇਟਮੈਂਟ ਹਾਲ ਹੀ 'ਚ ਦਿੱਤੀ ਹੈ। 1 ਜੂਨ ਤੋਂ ਝੋਨੇ ਦਾ ਸੀਜ਼ਨ ਅਸੀਂ ਸ਼ੁਰੂ ਕਰ ਰਹੇ ਹਾਂ। ਸੀਐਮ ਭਗਵੰਤ ਮਾਨ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਨਹਿਰਾਂ, ਖਾਲਾਂ ਤੇ ਬਿਜਲੀ ਰਾਹੀਂ ਪਾਣੀ ਦਿੱਤਾ ਜਾਏਗਾ, ਪਾਣੀ ਮਿਲੇਗਾ। ਅਸੀਂ ਡੁਪਲੀਕੇਟ ਬੀਜ ਬੈਨ ਕਰ ਰਹੇ ਹਾਂ। ਤੇ ਹਾਲ ਫਿਲਹਾਲ ਸੀਐਮ ਭਗਵੰਤ ਮਾਨ ਮਨੀਸ਼ ਸਿਸੋਦੀਆ ਦੇ ਨਾਲ ਮੈਗਾ ਪੀਟੀਐਮ 'ਚ ਪਹੁੰਚੇ ਸੀ ਤੇ ਇਸ ਦੌਰਾਨ ਹੀ ਜਦੋਂ ਸਵਾਲ ਉਹਨਾਂ ਨੂੰ ਝੋਨੇ ਦੀ ਬਿਜਾਈ ਨੂੰ ਲੈ ਕੇ, ਝੋਨੇ ਦੇ ਸੀਜ਼ਨ ਨੂੰ ਪੁੱਛਿਆ ਗਿਆ ਤੇ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ 1 ਜੂਨ ਤੋਂ ਝੋਨੇ ਦਾ ਸੀਜ਼ਨ ਅਸੀਂ ਸ਼ੁਰੂ ਕਰ ਰਹੇ ਹਾਂ। ਪੂਰੇ ਹੀ ਪੰਜਾਬ ਨੂੰ 4 ਜ਼ੋਨਸ 'ਚ ਡਿਵਾਈਡ ਕੀਤਾ ਜਾਏਗਾ। ਹਰ ਜ਼ੋਨਸ 'ਚ ਵੱਖ-ਵੱਖ ਜ਼ਿਲ੍ਹੇ ਨੂੰ ਉਹ ਨਿਰਧਾਰਿਤ ਕੀਤੇ ਜਾਣਗੇ ਤੇ ਉਹਨਾਂ ਦਾ ਸਮਾਂ ਤੈਅ ਕੀਤਾ ਜਾਏਗਾ ਕਿ ਕਿਹੜੇ ਜ਼ਿਲ੍ਹੇ ਜੋ ਨੇ ਉਹ ਕਿਹੜੀ ਤਰੀਕਾ ਨੂੰ ਝੋਨੇ ਦੀ ਲਵਾਈ ਕਰਨਗੇ ਤੇ ਨਹਿਰਾਂ, ਖਾਲਾਂ ਤੇ ਬਿਜਲੀ ਰਾਹੀਂ ਪਾਣੀ ਮਿਲੇਗਾ। ਇਸ ਗੱਲ ਦਾ ਜ਼ਿਕਰ ਸੀਐਮ ਭਗਵੰਤ ਮਾਨ ਕਰਦੇ ਹੋਏ ਨਜ਼ਰ ਆਏ। ਅਸੀਂ ਡੁਪਲੀਕੇਟ ਬੀਜ ਵੀ ਬੈਨ ਕਰ ਰਹੇ ਹਾਂ, ਜਿਸ ਸਭ ਦੇ ਚਲਦੇ ਇਸ ਗੱਲ ਦਾ ਵੀ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਜਦੋਂ ਝੋਨੇ ਦੀ ਲਵਾਈ ਲੇਟ ਹੋ ਜਾਂਦੀ ਹੈ ਤੇ ਜਦੋਂ ਪ੍ਰੋਕਿਉਰਮੈਂਟ ਹੁੰਦੀ ਹੈ, ਉਸ ਦੌਰਾਨ ਠੰਡ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੁੰਦਾ ਹੈ ਤੇ ਪੂਰੇ ਜੋ ਐਟਮੋਸਫੇਅਰ ਹੈ, ਹਵਾ 'ਚ ਉਸ 'ਚ ਮੋਇਸਚਰ ਆ ਜਾਂਦਾ ਹੈ ਤੇ ਜੋ ਪ੍ਰੋਕਿਉਰਮੈਂਟ ਹੈ ਉਹ ਵੀ ਇਸ ਵਾਰ ਛੇਤੀ ਕੀਤੀ ਜਾਏਗੀ। ਤੇ ਝੋਨੇ ਦੀ ਬਿਜਾਈ ਤੇ ਸੀਐਮ ਭਗਵੰਤ ਮਾਨ ਇੱਕ ਵੱਡਾ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ ਕਿ ਅਸੀਂ ਇਸ ਵਾਰ ਥੋੜੀ ਛੇਤੀ ਝੋਨੇ ਦੀ ਬਿਜਾਈ, ਝੋਨੇ ਦੀ ਲਵਾਈ ਸ਼ੁਰੂ ਕਰਾਂਗੇ। 1 ਜੂਨ ਤੋਂ ਝੋਨੇ ਦਾ ਸੀਜ਼ਨ ਅਸੀਂ ਸ਼ੁਰੂ ਕਰ ਰਹੇ ਹਾਂ, ਜਿਸ ਸਭ ਦੇ ਚਲਦੇ ਪੂਰੇ ਪੰਜਾਬ ਨੂੰ 4 ਜ਼ੋਨਸ 'ਚ ਵੰਡਿਆ ਜਾਏਗਾ। ਹਰ ਜ਼ੋਨ 'ਚ ਵੱਖ-ਵੱਖ ਜ਼ਿਲ੍ਹੇ ਨਿਰਧਾਰਿਤ ਕੀਤੇ ਜਾਣਗੇ। ਵੱਖ-ਵੱਖ ਸਮੇਂ 'ਚ ਵੱਖ-ਵੱਖ ਜੋ ਜ਼ਿਲ੍ਹੇ ਨੇ ਉਹ ਪੈਡੀ ਲਾਉਣਗੇ।
ਜਿਹੜਾ ਸੀਜ਼ਨ ਹੈ, ਉਹ ਜਿਹੜੀ ਬਿਜਲੀ ਹੈ ਪਹਿਲਾਂ 16-17 ਜੂਨ ਤੱਕ ਚਲੀ ਜਾਂਦੀ ਸੀ। ਉਹਦੇ ਨਾਲ ਅੱਗੇ ਸਾਡਾ ਜਿਹੜਾ ਸੀਜ਼ਨ ਹੈ ਉਹ ਫਿਰ ਅਕਤੂਬਰ ਫਸਟ ਵੀਕ ਤੋਂ ਆਉਂਦਾ, ਉਦੋਂ ਤੱਕ ਮੋਇਸਚਰ ਆ ਜਾਂਦਾ ਜਿਹੜਾ ਐਟਮੋਸਫੀਅਰ 'ਚ, ਤੇ ਮੋਇਸਚਰ 18% ਹੈ FCI ਦਾ ਜਿਹੜਾ ਸਟੈਂਡਰਡ, ਉਦੋਂ 18% ਰਹਿ ਹੀ ਨਹੀਂ ਸਕਦਾ, ਹੈਨਾ। ਸੋ ਇਸ ਵਾਰ ਅਸੀਂ 1 ਜੂਨ ਤੋਂ ਜਿਹੜਾ ਝੋਨੇ ਦੇ ਸੀਜ਼ਨ ਦਾ ਸ਼ੁਰੂ। ਨਹੀਂ, ਕੋਈ ਪਾਣੀ ਹੈਗਾ ਸਾਡੇ ਕੋਲ ਤੇ ਅਸੀਂ ਨਹਿਰਾਂ ਦੇ ਜਿਹੜੇ ਨੇ ਖਾਲ ਕੱਢਤੇ, ਸਭ ਬਿਜਲੀ ਹੈ, ਕੋਈ ਪ੍ਰੋਬਲਮ ਨਹੀਂ। 1 ਜੂਨ ਤੋਂ ਝੋਨਾ ਲਾਉਣ ਦੀ ਅਸੀਂ 7-7 ਜ਼ਿਲ੍ਹਿਆਂ ਦੇ, 6-6 ਜ਼ਿਲ੍ਹਿਆਂ ਦੇ 4 ਬਣਾਵਾਂਗੇ ਆਪਣਾ ਜ਼ੋਨ ਕਿ ਉਹ ਪਹਿਲਾਂ ਲਾਉਣਗੇ, ਆਹ ਤੋਂ ਬਾਅਦ ਲਾਉਣਗੇ, ਆਹ ਤੋਂ ਬਾਅਦ ਲਾਉਣ। ਸੀਜ਼ਨ ਵੀ ਲੰਬਾ ਹੋਊਗਾ, ਲੇਬਰ ਨੂੰ ਜ਼ਿਆਦਾ ਕੰਮ ਮਿਲੂਗਾ ਤੇ ਸਾਨੂੰ ਵੀ ਪਤਾ ਲੱਗੂਗਾ ਕਿਹੜੀ ਫਸਲ ਕਦੋਂ ਆ ਰਹੀ ਹੈ, ਤੇ ਟਰਾਂਸਪੋਰਟ ਵਾਲਿਆਂ ਦਾ ਵੀ, ਕੰਬਾਈਨਾਂ ਵਾਲਿਆਂ ਦਾ ਵੀ, ਸਾਰਿਆਂ ਦਾ ਫਾਇਦਾ ਹੋਊ। ਜਿਹੜਾ ਝੋਨੇ ਦਾ ਜਿਹੜਾ ਸੀਜ਼ਨ ਹੈ, ਉਹ ਜਿਹੜੀ ਬਿਜਲੀ ਹੈ ਪਹਿਲਾਂ 16-17 ਜੂਨ ਤੱਕ ਚਲੀ ਜਾਂਦੀ ਸੀ। ਉਹਦੇ ਨਾਲ ਅੱਗੇ ਸਾਡਾ ਜਿਹੜਾ ਸੀਜ਼ਨ ਹੈ ਉਹ ਫਿਰ ਅਕਤੂਬਰ ਫਸਟ ਵੀਕ ਤੋਂ ਆਉਂਦਾ, ਉਦੋਂ ਤੱਕ ਮੋਇਸਚਰ ਆ ਜਾਂਦਾ ਜਿਹੜਾ ਐਟਮੋਸਫੀਅਰ 'ਚ, ਤੇ ਮੋਇਸਚਰ 18% ਹੈ FCI ਦਾ ਜਿਹੜਾ ਸਟੈਂਡਰਡ, ਉਦੋਂ 18% ਰਹਿ ਹੀ ਨਹੀਂ ਸਕਦਾ, ਹੈਨਾ। ਸੋ ਇਸ ਵਾਰ ਅਸੀਂ 1 ਜੂਨ ਤੋਂ ਜਿਹੜਾ ਝੋਨੇ ਦੇ ਸੀਜ਼ਨ ਦਾ ਸ਼ੁਰੂ।
ਨਹੀਂ, ਕੋਈ ਪਾਣੀ ਹੈਗਾ ਸਾਡੇ ਕੋਲ ਤੇ ਅਸੀਂ ਨਹਿਰਾਂ ਦੇ ਜਿਹੜੇ ਨੇ ਖਾਲ ਕੱਢਤੇ, ਸਭ ਬਿਜਲੀ ਹੈ, ਕੋਈ ਪ੍ਰੋਬਲਮ ਨਹੀਂ। 1 ਜੂਨ ਤੋਂ ਝੋਨਾ ਲਾਉਣ ਦੀ ਅਸੀਂ 7-7 ਜ਼ਿਲ੍ਹਿਆਂ ਦੇ, 6-6 ਜ਼ਿਲ੍ਹਿਆਂ ਦੇ 4 ਬਣਾਵਾਂਗੇ ਆਪਣਾ ਜ਼ੋਨ ਕਿ ਉਹ ਪਹਿਲਾਂ ਲਾਉਣਗੇ, ਆਹ ਤੋਂ ਬਾਅਦ ਲਾਉਣਗੇ, ਆਹ ਤੋਂ ਬਾਅਦ ਲਾਉਣ। ਸੀਜ਼ਨ ਵੀ ਲੰਬਾ ਹੋਊਗਾ, ਲੇਬਰ ਨੂੰ ਜ਼ਿਆਦਾ ਕੰਮ ਮਿਲੂਗਾ ਤੇ ਸਾਨੂੰ ਵੀ ਪਤਾ ਲੱਗੂਗਾ ਕਿਹੜੀ ਫਸਲ ਕਦੋਂ ਆ ਰਹੀ ਹੈ ਤੇ ਟਰਾਂਸਪੋਰਟ ਵਾਲਿਆਂ ਦਾ ਵੀ, ਕੰਬਾਈਨਾਂ ਵਾਲਿਆਂ ਦਾ ਵੀ, ਸਾਰਿਆਂ ਦਾ ਫਾਇਦਾ ਹੋਊ। ਜਿਹੜਾ
ਤੇ ਪੈਡੀ ਨੂੰ ਲੈ ਕੇ, ਝੋਨੇ ਦੀ ਲਵਾਈ ਨੂੰ ਲੈ ਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਵੱਡਾ ਬਿਆਨ, ਸਟੇਟਮੈਂਟ ਦਿੱਤੀ ਗਈ ਕਿ 1 ਜੂਨ ਤੋਂ ਝੋਨੇ ਦਾ ਸੀਜ਼ਨ ਅਸੀਂ ਸ਼ੁਰੂ ਕਰ ਰਹੇ ਹਾਂ। ਜ਼ੋਨ ਵਾਈਜ਼ ਜ਼ਿਲ੍ਹਿਆਂ 'ਚ ਝੋਨੇ ਦੀ ਲਵਾਈ ਦਾ ਕੰਮ ਸਾਡੇ ਵੱਲੋਂ ਸ਼ੁਰੂ ਕੀਤਾ ਜਾਏਗਾ। ਨਹਿਰਾਂ, ਖਾਲਾਂ ਤੇ ਬਿਜਲੀ ਰਾਹੀਂ ਪਾਣੀ ਦਿੱਤਾ ਜਾਏਗਾ। ਅਸੀਂ ਡੁਪਲੀਕੇਟਸ ਜੋ ਬੀਜ ਨੇ, ਸੀਡਸ ਨੇ, ਉਹਨਾਂ ਨੂੰ ਬੈਨ ਕਰ ਰਹੇ ਹਾਂ। ਸੀਜ਼ਨ ਲੰਬਾ ਹੋਏਗਾ, ਇਸ ਦੇ ਨਾਲ ਮਜ਼ਦੂਰਾਂ ਨੂੰ ਵੀ ਕੰਮ ਜ਼ਿਆਦਾ ਮਿਲੇਗਾ।